ਹਰ ਕੋਈ ਆਪਣਾਪਨ ਦਿਖਾਉਂਦਾ ਹੈ, ਪਰ ਸੱਚਾਈ ਤਾਂ ਉਸ ਵਿੱਚ ਹੁੰਦੀ ਹੈ ਜੋ ਅਖੀਰ ਤੱਕ ਤੁਹਾਡੇ ਨਾਲ ਰਹਿੰਦਾ ਹੈ। ਕਦੇ-ਕਦੇ ਸਕੂਨ ਕਿਸੇ ਦਵਾਈ ਨਾਲ ਨਹੀਂ, ਸਗੋਂ ਕਿਸੇ ਦੇ ਸੱਚੇ ਸ਼ਬਦਾਂ ਨਾਲ ਆਉਂਦਾ ਹੈ। ਜਿਨ੍ਹਾਂ ਦਾ ਸੁਭਾਅ ਹਮੇਸ਼ਾ ਬਦਲਦਾ ਰਹਿੰਦਾ ਹੈ, ਉਹ ਕਦੇ ਵੀ ਕਿਸੇ ਲਈ ਸਥਿਰ ਨਹੀਂ ਹੁੰਦੇ। ਜੇਕਰ ਕੋਈ ਤੁਹਾਨੂੰ ਮੌਕਾ ਦੇਵੇ ਤਾਂ ਉਸ ਨੂੰ ਧੋਖਾ ਨਾ ਦਿਓ, ਤੇ ਜੇਕਰ ਕੋਈ ਤੁਹਾਨੂੰ ਧੋਖਾ ਦੇਵੇ ਤਾਂ ਉਸ ਨੂੰ ਦੂਜਾ ਮੌਕਾ ਨਾ ਦਿਓ। ਸਿਰਫ ਧੋਖਾ ਦੇਣਾ ਹੀ ਗਲਤ ਨਹੀਂ ਹੈ, ਸਗੋਂ ਕਿਸੇ ਦੇ ਨੇੜੇ ਹੋਣ ਦਾ ਦਿਖਾਵਾ ਕਰਨਾ ਵੀ ਇੱਕ ਵੱਡਾ ਵਿਸ਼ਵਾਸਘਾਤ ਹੈ। ਗਲਤ ਦੇ ਨਾਲ ਖੜ੍ਹੇ ਹੋਣਾ ਕਦੇ ਵੀ ਸਹੀ ਨਹੀਂ ਹੁੰਦਾ, ਭਾਵੇਂ ਉਹ ਤੁਹਾਡੇ ਕਿੰਨਾ ਵੀ ਕਰੀਬ ਕਿਉਂ ਨਾ ਹੋਵੇ। ਹੰਕਾਰ ਨੂੰ ਕਦੇ ਵੀ ਨਾ ਪਾਲੋ ਤੇ ਆਤਮ ਸਨਮਾਨ ਨੂੰ ਕਦੇ ਨਾ ਛੱਡੋ। ਹੰਕਾਰ ਤੁਹਾਨੂੰ ਅੱਗੇ ਨਹੀਂ ਵਧਣ ਦੇਵੇਗਾ, ਜਦਕਿ ਆਤਮ ਸਨਮਾਨ ਤੁਹਾਨੂੰ ਕਦੇ ਵੀ ਡਿੱਗਣ ਨਹੀਂ ਦੇਵੇਗਾ। ਰੱਬ ਦੇ ਇਨਸਾਫ ਦੀ ਚੱਕੀ ਭਾਵੇਂ ਹੀ ਹੌਲੀ-ਹੌਲੀ ਚੱਲਦੀ ਹੋਵੇ, ਪਰ ਉਹ ਬਹੁਤ ਡੂੰਘਾਈ ਤੱਕ ਪੀਸਦੀ ਹੈ। ਹਰ ਕੋਈ ਸੱਚ ਦਾ ਭੁੱਖਾ ਹੁੰਦਾ ਹੈ, ਪਰ ਜਦੋਂ ਸੱਚ ਸਾਹਮਣੇ ਆਉਂਦਾ ਹੈ ਤਾਂ ਬਹੁਤ ਘੱਟ ਲੋਕ ਉਸ ਨੂੰ ਸਵੀਕਾਰ ਕਰ ਪਾਉਂਦੇ ਨੇ। ਜੀਵਨ ਵੀ ਮੌਸਮ ਵਾਂਗ ਹੈ, ਸਮੱਸਿਆਵਾਂ ਇੱਕ-ਇੱਕ ਕਰਕੇ ਆਉਂਦੀਆਂ ਤੇ ਜਾਂਦੀਆਂ ਨੇ। ਜੇਕਰ ਇਹ ਪਰੇਸ਼ਾਨੀਆਂ ਨਾ ਆਉਣ ਤਾਂ ਜੀਵਨ ਦਾ ਤਜਰਬਾ ਨਹੀਂ ਮਿਲ ਸਕਦਾ। ਸੱਚੇ ਰਿਸ਼ਤੇ ਉਹੀ ਹੁੰਦੇ ਨੇ ਜੋ ਔਖੇ ਵੇਲੇ ਵਿੱਚ ਪਿਆਰ ਤੇ ਸਮਰਥਨ ਦਿਖਾਉਂਦੇ ਨੇ। ਰਿਸ਼ਤੇ ਕਦੇ ਵੀ ਪੂਰੀ ਤਰ੍ਹਾਂ ਖਤਮ ਨਹੀਂ ਹੁੰਦੇ। ਜੇਕਰ ਉਹ ਸ਼ਬਦਾਂ ਨਾਲ ਟੁੱਟਦੇ ਨੇ ਤਾਂ ਅੱਖਾਂ ਵਿੱਚ ਰਹਿ ਜਾਂਦੇ ਨੇ, ਤੇ ਜੇਕਰ ਅੱਖਾਂ ਤੋਂ ਟੁੱਟਦੇ ਨੇ ਤਾਂ ਫਿਰ ਯਾਦਾਂ ਵਿੱਚ ਵਸੇ ਰਹਿੰਦੇ ਨੇ। ਭਰੋਸਾ ਕੱਚ ਵਾਂਗ ਹੁੰਦਾ ਹੈ, ਇੱਕ ਵਾਰੀ ਟੁੱਟ ਜਾਵੇ ਤਾਂ ਕਦੇ ਵੀ ਪੂਰੀ ਤਰ੍ਹਾਂ ਨਹੀਂ ਜੁੜਦਾ। ਇਸ ਲਈ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸੋਚ ਵਿਚਾਰ ਜ਼ਰੂਰ ਕਰੋ। ਜੋ ਵਿਅਕਤੀ ਆਪਣੀ ਨਿੰਦਿਆ ਨੂੰ ਸਹਿੰਦਾ ਹੈ ਤੇ ਉਸ ਨੂੰ ਸਵੀਕਾਰ ਕਰਦਾ ਹੈ, ਉਹੀ ਅਸਲ ਵਿੱਚ ਦੁਨੀਆ ਨੂੰ ਜਿੱਤਦਾ ਹੈ। ਜੀਵਨ ਵਿੱਚ ਵਿਅਕਤੀ ਦੁੱਖ ਨਾਲ ਨਹੀਂ, ਸਗੋਂ ਆਪਣੀ ਗਲਤ ਸੋਚ ਤੇ ਵਿਵਹਾਰ ਨਾਲ ਡਿੱਗਦਾ ਹੈ। ਦਰਖਤ ਤੋਂ ਡਿੱਗਿਆ ਹੋਇਆ ਪੱਤਾ ਸਾਨੂੰ ਸਿਖਾਉਂਦਾ ਹੈ ਕਿ ਜੇਕਰ ਜੀਵਨ ਵਿੱਚ ਬੋਝ ਬਣ ਜਾਓਗੇ ਤਾਂ ਆਪਣੇ ਹੀ ਤੁਹਾਨੂੰ ਥੱਲੇ ਡਿੱਗਣ ਵਿੱਚ ਮਦਦ ਕਰਨਗੇ। ਜੇਕਰ ਕਿਸੇ ਚੀਜ਼ ਉੱਤੇ ਹੰਕਾਰ ਹੋਣ ਲੱਗੇ ਤਾਂ ਸ਼ਮਸ਼ਾਨ ਦਾ ਇੱਕ ਚੱਕਰ ਲਗਾਓ, ਉੱਥੇ ਉਹਨਾਂ ਤੋਂ ਵੀ ਸ਼ਕਤੀਸ਼ਾਲੀ ਲੋਕ ਰਾਖ ਵਿੱਚ ਬਦਲੇ ਪਏ ਮਿਲਣਗੇ। ਕਦੇ ਵੀ ਆਪਣੇ ਉੱਤੇ ਹੰਕਾਰ ਨਾ ਕਰੋ, ਕਿਉਂਕਿ ਪੱਥਰ ਵੀ ਭਾਰਾ ਹੋ ਕੇ ਪਾਣੀ ਵਿੱਚ ਡੁੱਬ ਜਾਂਦਾ ਹੈ ਤੇ ਤੁਹਾਡੇ ਰਿਸ਼ਤੇ ਵੀ ਆਪਣਾ ਵਜੂਦ ਖੋ ਸਕਦੇ ਨੇ। ਹੰਕਾਰ ਉਦੋਂ ਆਉਂਦਾ ਹੈ ਜਦੋਂ ਸਾਨੂੰ ਲੱਗਦਾ ਹੈ ਕਿ ਅਸੀਂ ਕੁਝ ਕੀਤਾ ਹੈ, ਤੇ ਸਨਮਾਨ ਉਦੋਂ ਮਿਲਦਾ ਜਦੋਂ ਦੁਨੀਆ ਨੂੰ ਲੱਗਦਾ ਹੈ ਕਿ ਤੁਸੀਂ ਕੁਝ ਕੀਤਾ ਹੈ।
ਅਸਲੀ ਫਰਕ ਇਸ ਗੱਲ ਨਾਲ ਪੈਂਦਾ ਹੈ ਕਿ ਤੁਸੀਂ ਕਿੰਨੇ ਪਲ ਖੁਸ਼ੀ ਨਾਲ ਬਿਤਾਏ ਤੇ ਕਿੰਨਿਆਂ ਦੀ ਖੁਸ਼ੀ ਦਾ ਕਾਰਨ ਬਣੇ। ਜੋ ਤੁਸੀਂ ਚਾਹੁੰਦੇ ਹੋ ਉਹ ਹਮੇਸ਼ਾ ਹੋਵੇ ਇਹ ਜ਼ਰੂਰੀ ਨਹੀਂ ਹੈ, ਪਰ ਜੋ ਉਹ ਰੱਬ ਚਾਹੁੰਦਾ ਹੈ ਉਹ ਜ਼ਰੂਰ ਹੋਵੇਗਾ। ਤੇ ਜੇਕਰ ਤੁਸੀਂ ਰੱਬ ਦੇ ਰਾਹ ਤੇ ਚੱਲੋਗੇ ਤਾਂ ਜੋ ਤੁਸੀਂ ਚਾਹੁੰਦੇ ਹੋ ਫਿਰ ਉਹ ਵੀ ਹੋ ਸਕਦਾ ਹੈ। ਅਤੀਤ ਨੂੰ ਬਦਲਿਆ ਨਹੀਂ ਜਾ ਸਕਦਾ, ਵਰਤਮਾਨ ਤੋਂ ਬਚਿਆ ਨਹੀਂ ਜਾ ਸਕਦਾ, ਪਰ ਭਵਿੱਖ ਨੂੰ ਸੰਭਾਲਣ ਦਾ ਕੰਮ ਸਿਰਫ ਵਰਤਮਾਨ ਵਿੱਚ ਹੀ ਕੀਤਾ ਜਾ ਸਕਦਾ ਹੈ। ਇਹ ਦੁਨੀਆ ਪ੍ਰਸਿੱਧੀ ਤੇ ਪਛਾਣ ਦੀ ਥਾਂ ਹੋ ਸਕਦੀ ਹੈ, ਪਰ ਅਸਲੀ ਪਛਾਣ ਤੁਹਾਡੇ ਅੰਦਰ ਹੈ। ਜੇਕਰ ਤੁਸੀਂ ਆਪਣੇ ਆਪ ਤੋਂ ਦੂਰ ਹੋ ਗਏ ਤਾਂ ਜੀਵਨ ਦੀ ਅਸਲੀ ਸੁੰਦਰਤਾ ਗੁਆਚ ਜਾਵੇਗੀ। ਇਸ ਦੁਨੀਆ ਵਿੱਚ ਹਰ ਕੋਈ ਪਹਿਲਾਂ ਆਪਣੇ ਲਈ ਜਿਉਂਦਾ ਹੈ, ਪਰ ਅਸਲੀ ਮਹਾਨਤਾ ਹੋਰਾਂ ਲਈ ਜਿਉਣ ਵਿੱਚ ਹੈ। ਜਦੋਂ ਲੋਕ ਤੁਹਾਡੀ ਮਦਦ ਨਹੀਂ ਕਰਦੇ ਤੇ ਤੁਹਾਡੀ ਆਲੋਚਨਾ ਕਰਦੇ ਨੇ, ਤਾਂ ਇਹ ਤੁਹਾਡੇ ਲਈ ਫਾਇਦੇ ਦੀ ਗੱਲ ਹੁੰਦੀ ਹੈ, ਕਿਉਂਕਿ ਆਲੋਚਨਾ ਸੁਧਰਨ ਦਾ ਮੌਕਾ ਦਿੰਦੀ ਹੈ ਤੇ ਪ੍ਰਸ਼ੰਸਾ ਪ੍ਰੇਰਿਤ ਕਰਦੀ ਹੈ। ਆਲੋਚਨਾ ਤੋਂ ਡਰ ਕੇ ਆਪਣੇ ਲਕਸ਼ ਨੂੰ ਨਾ ਛੱਡੋ, ਕਿਉਂਕਿ ਜਦੋਂ ਤੁਸੀਂ ਆਪਣੇ ਲਕਸ਼ ਤੱਕ ਪਹੁੰਚੋਗੇ ਤਾਂ ਤੁਹਾਡੇ ਆਲੋਚਕਾਂ ਦੀ ਰਾਏ ਆਪਣੇ ਆਪ ਬਦਲ ਜਾਵੇਗੀ। ਮਨ ਓਨਾ ਹੀ ਚੰਚਲ ਹੈ ਜਿੰਨੀ ਹਵਾ। ਇਹੀ ਮਨ ਸਾਨੂੰ ਵਾਸਨਾ ਤੇ ਹੋਰ ਬੁਰਾਈਆਂ ਵਿੱਚ ਫਸਾ ਕੇ ਭਟਕਾ ਦਿੰਦਾ ਹੈ, ਪਰ ਜੇਕਰ ਮਨ ਨੂੰ ਕਾਬੂ ਕਰ ਲਿਆ ਜਾਵੇ ਤਾਂ ਜੀਵਨ ਦੀ ਹਰ ਚੁਣੌਤੀ ਦਾ ਸਾਹਮਣਾ ਕੀਤਾ ਜਾ ਸਕਦਾ ਹੈ। ਜੀਵਨ ਮਿਲਣਾ ਭਾਗਾਂ ਦੀ ਗੱਲ ਹੈ ਤੇ ਮੌਤ ਸਮੇਂ ਦੀ ਗੱਲ ਹੈ, ਪਰ ਮਰਨ ਤੋਂ ਬਾਅਦ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦੇ ਰਹਿਣਾ ਇਹ ਸਿਰਫ ਕਰਮਾਂ ਦੀ ਗੱਲ ਹੈ। ਜੀਵਨ ਵਿੱਚ ਕੁਝ ਅਜਿਹੇ ਕਰਮ ਵੀ ਕਰਨੇ ਚਾਹੀਦੇ ਨੇ ਜਿਨ੍ਹਾਂ ਦਾ ਇਕਲੌਤਾ ਗਵਾਹ ਉਹ ਰੱਬ ਹੋਵੇ। ਸਲਾਹ ਦਾ ਮੁੱਲ ਇਸ ਗੱਲ ਉੱਪਰ ਨਿਰਭਰ ਕਰਦਾ ਹੈ ਕਿ ਸਲਾਹਕਾਰ ਕੌਣ ਹੈ। ਜੇ ਪਿਆਰ ਕਰਨਾ ਹੈ ਤਾਂ ਚੰਦ ਵਾਂਗ ਕਰੋ, ਜੋ ਆਪਣੀ ਰੌਸ਼ਨੀ ਤੇ ਆਪਣੇ ਦਾਗ ਦੋਹਾਂ ਨਾਲ ਪਿਆਰ ਕਰਦਾ ਹੈ। ਇਹੀ ਪੂਰਨਤਾ ਤੇ ਸੁੰਦਰਤਾ ਹੈ। ਕਦੇ-ਕਦੇ ਸਾਨੂੰ ਲੱਗਦਾ ਕਿ ਸਾਨੂੰ ਆਪਣੀ ਤਕਦੀਰ ਤੋਂ ਸ਼ਿਕਾਇਤ ਕਰਨ ਦਾ ਮੌਕਾ ਮਿਲਣਾ ਚਾਹੀਦਾ ਹੈ, ਪਰ ਰੱਬ ਸਾਨੂੰ ਸਿਖਾਉਂਦਾ ਹੈ ਕਿ ਜਿਹੜੇ ਸਾਨੂੰ ਛੱਡ ਗਏ ਉਹਨਾਂ ਨੂੰ ਪਿਆਰ ਕਰਨ ਵਿੱਚ ਕੋਈ ਕਮੀ ਨਹੀਂ ਸੀ, ਬਸ ਇਹ ਜੀਵਨ ਯਾਤਰਾ ਦਾ ਇੱਕ ਹਿੱਸਾ ਹੈ। ਇਹ ਕਦੇ ਨਾ ਕਹੋ ਕਿ ਦਿਨ ਮਾੜਾ ਹੈ, ਸਗੋਂ ਇਹ ਸਮਝੋ ਕਿ ਤੁਸੀਂ ਕੰਡਿਆਂ ਨਾਲ ਘਿਰੇ ਹੋਏ ਗੁਲਾਬ ਹੋ। ਜਦੋਂ ਸਮੱਸਿਆਵਾਂ ਆਉਂਦੀਆਂ ਨੇ ਤਾਂ ਅਕਸਰ ਲੋਕ ਸਾਥ ਛੱਡ ਦਿੰਦੇ ਨੇ, ਪਰ ਇਹ ਸੋਚ ਕੇ ਆਪਣੇ ਆਪ ਨੂੰ ਧੋਖਾ ਨਾ ਦਿਓ ਕਿ ਸਹੀ ਸਮਾਂ ਆਪਣੇ ਆਪ ਆ ਜਾਵੇਗਾ। ਸਹੀ ਸਮਾਂ ਤਾਂ ਹੀ ਆਵੇਗਾ ਜਦੋਂ ਤੁਸੀਂ ਉਸ ਨੂੰ ਸਹੀ ਬਣਾਉਣ ਲਈ ਯਤਨ ਕਰੋਗੇ। ਜੇਕਰ ਤੁਸੀਂ ਪਰੇਸ਼ਾਨੀਆਂ ਨਾਲ ਘਿਰੇ ਹੋਵੋ ਤਾਂ ਯਾਦ ਰੱਖਿਓ ਕਿ ਤਾਰੇ ਹਨੇਰੇ ਤੋਂ ਬਿਨਾਂ ਨਹੀਂ ਚਮਕਦੇ।
ਇਨਸਾਨ ਨੂੰ ਹਮੇਸ਼ਾ ਬੁਰਾਈ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਜੋ ਬੁਰਾਈ ਕਰਦਾ ਹੈ ਉਸ ਨੂੰ ਉਸ ਦਾ ਨਤੀਜਾ ਜ਼ਰੂਰ ਭੁਗਤਣਾ ਪੈਂਦਾ ਹੈ। ਜਿਵੇਂ ਇੱਕ ਬੱਚਾ ਸੈਂਕੜੇ ਗਊਆਂ ਵਿੱਚ ਆਪਣੀ ਮਾਂ ਨੂੰ ਲੱਭ ਲੈਂਦਾ ਹੈ, ਉਦਾਂ ਹੀ ਸਾਡੇ ਕਰਮ ਸਾਨੂੰ ਹਜ਼ਾਰਾਂ ਦੀ ਭੀੜ ਵਿੱਚੋਂ ਲੱਭ ਹੀ ਲੈਂਦੇ ਨੇ। ਜੋ ਵਿਅਕਤੀ ਦਰਦ ਸਹਿੰਦਾ ਹੈ, ਉਹ ਭਵਿੱਖ ਵਿੱਚ ਖੁਸ਼ ਰਹਿ ਸਕਦਾ ਹੈ, ਪਰ ਜੋ ਹੋਰਾਂ ਨੂੰ ਦਰਦ ਦਿੰਦਾ ਹੈ, ਉਹ ਕਦੇ ਵੀ ਖੁਸ਼ ਨਹੀਂ ਰਹਿ ਸਕਦਾ। ਇਨਸਾਨ ਆਪਣੇ ਸੁਪਨੇ ਪੂਰੇ ਕਰਨ ਲਈ ਸਭ ਕੁਝ ਭੁੱਲ ਜਾਂਦਾ, ਪਰ ਜਦੋਂ ਸਮਾਂ ਆਉਂਦਾ ਹੈ ਤਾਂ ਉਹੀ ਸੁਪਨੇ ਤੇ ਰਿਸ਼ਤੇ ਉਸ ਦੀ ਅਸਲੀ ਪਹਿਚਾਣ ਨੂੰ ਬੇਨਕਾਬ ਕਰ ਦਿੰਦੇ ਨੇ। ਇਨਸਾਨ ਕੁਝ ਨਾ ਕੁਝ ਸਿਰਫ ਤਕਲੀਫ ਵਿੱਚ ਹੀ ਸਿੱਖਦਾ ਹੈ, ਖੁਸ਼ੀ ਵਿੱਚ ਤਾਂ ਉਹ ਪੁਰਾਣੇ ਮਿਲੇ ਸਬਕ ਵੀ ਭੁੱਲ ਜਾਂਦਾ ਹੈ। ਜਦੋਂ ਹਾਲਾਤ ਬਦਲਦੇ ਨੇ, ਉਦੋਂ ਹੀ ਰਿਸ਼ਤਿਆਂ ਦੀ ਅਸਲੀ ਅਹਿਮੀਅਤ ਸਮਝ ਵਿੱਚ ਆਉਂਦੀ ਹੈ। ਕੁਝ ਲੋਕ ਸਾਡੇ ਨਾਲ ਸਿਰਫ ਦਿਖਾਵੇ ਲਈ ਹੁੰਦੇ ਨੇ ਤੇ ਔਖੇ ਵੇਲੇ ਉਹਨਾਂ ਦਾ ਅਸਲੀ ਚਿਹਰਾ ਸਾਹਮਣੇ ਆ ਜਾਂਦਾ ਹੈ। ਧੂੜ ਨਾਲ ਭਰੀਆਂ ਅੱਖਾਂ ਤੇ ਲੋੜ ਤੋਂ ਵੱਧ ਭਰੋਸੇਮੰਦ ਦਿਲ ਹਮੇਸ਼ਾ ਰੋਂਦੇ ਨੇ। ਜੋ ਇਨਸਾਨ ਖੁਦ ਬੁਰੇ ਹਾਲਾਤਾਂ ਤੋਂ ਨਿਕਲ ਕੇ ਕਾਮਯਾਬ ਹੁੰਦਾ ਹੈ, ਉਹ ਕਦੇ ਕਿਸੇ ਦਾ ਬੁਰਾ ਨਹੀਂ ਕਰਦਾ, ਕਿਉਂਕਿ ਉਹ ਜਾਣਦਾ ਹੈ ਕਿ ਸਿਰਫ ਫਲ ਦੇਣ ਵਾਲੇ ਰੁੱਖ ਨੂੰ ਹੀ ਪੱਥਰ ਮਾਰੇ ਜਾਂਦੇ ਨੇ। ਇਨਸਾਨ ਦਾ ਸੁਭਾਅ ਬੜਾ ਅਜੀਬ ਹੁੰਦਾ ਹੈ। ਉਹ ਉਹਨਾਂ ਚੀਜ਼ਾਂ ਦੇ ਪਿੱਛੇ ਹੀ ਭੱਜਦਾ ਜਿਨ੍ਹਾਂ ਦੀ ਉਸ ਨੂੰ ਸਭ ਤੋਂ ਘੱਟ ਲੋੜ ਹੁੰਦੀ ਹੈ। ਇੱਕ ਬਾਂਸਰੀ ਸੋਨੇ ਦੀ ਨਹੀਂ ਹੁੰਦੀ, ਨਾ ਹੀ ਹੀਰੇ ਜਵਾਹਰਾਤਾਂ ਦੀ, ਫਿਰ ਵੀ ਉਸ ਦੀ ਧੁਨ ਸਭ ਨੂੰ ਆਕਰਸ਼ਿਤ ਕਰਦੀ ਹੈ। ਇਸੇ ਤਰ੍ਹਾਂ ਜਦੋਂ ਕਿਸੇ ਇਨਸਾਨ ਦੇ ਸ਼ਬਦ ਤੇ ਕਰਮ ਸੋਹਣੇ ਹੁੰਦੇ ਨੇ, ਤਾਂ ਉਸ ਦੀ ਬਾਹਰੀ ਸੁੰਦਰਤਾ ਮਾਇਨੇ ਨਹੀਂ ਰੱਖਦੀ। ਜੋ ਦਿਲ ਦੇ ਸਾਫ਼ ਹੁੰਦੇ ਨੇ, ਉਹਨਾਂ ਦੇ ਬਹੁਤ ਘੱਟ ਖਾਸ ਲੋਕ ਹੁੰਦੇ ਨੇ। ਰਿਸ਼ਤਿਆਂ ਵਿੱਚ ਨਾਰਾਜ਼ਗੀ ਇੰਨੀ ਲੰਮੀ ਨਹੀਂ ਖਿੱਚਣੀ ਚਾਹੀਦੀ ਕਿ ਉਹ ਉਹਨਾਂ ਨੂੰ ਤੋੜ ਹੀ ਦੇਵੇ, ਕਿਉਂਕਿ ਬਹੁਤ ਘੱਟ ਲੋਕ ਸਮੇਂ ਦੀ ਅਸਲੀ ਕੀਮਤ ਸਮਝਦੇ ਨੇ। ਲੋਕ ਅਕਸਰ ਆਪਣੇ ਫਾਇਦੇ ਲਈ ਚੰਗੀਆਂ ਗੱਲਾਂ ਕਰਦੇ ਨੇ ਤੇ ਜਦੋਂ ਮਤਲਬ ਨਿਕਲ ਜਾਂਦਾ ਹੈ ਤਾਂ ਉਹਨਾਂ ਦਾ ਅੰਦਾਜ਼ ਵੀ ਬਦਲ ਜਾਂਦਾ ਹੈ। ਕਿਸੇ ਸੱਚੇ ਇਨਸਾਨ ਨਾਲ ਇੰਨਾ ਗਲਤ ਨਾ ਕਰੋ ਕਿ ਉਸ ਦੀ ਬੇਵਫਾਈ ਤੁਹਾਡੀ ਪੂਰੀ ਜ਼ਿੰਦਗੀ ਨੂੰ ਪਛਤਾਵੇ ਵਿੱਚ ਬਦਲ ਦੇਵੇ। ਆਪਣੇ ਆਪ ਨੂੰ ਖੁਸ਼ ਰੱਖਣ ਦੇ ਤਰੀਕੇ ਲੱਭੋ, ਨਹੀਂ ਤਾਂ ਮੁਸੀਬਤਾਂ ਤੁਹਾਨੂੰ ਲੱਭ ਲੈਣਗੀਆਂ। ਜਿੰਨੀ ਹੋਰਾਂ ਦੀ ਪਰਵਾਹ ਘੱਟ ਕਰੋਗੇ, ਓਨੇ ਹੀ ਤੁਸੀਂ ਖੁਸ਼ ਰਹੋਗੇ, ਕਿਉਂਕਿ ਚਾਹੇ ਕਿੰਨੇ ਵੀ ਚੰਗੇ ਕੰਮ ਕਰ ਲਓ, ਤਾਰੀਫ ਅਕਸਰ ਆਖਰ ਵਿੱਚ ਮਿਲਦੀ ਹੈ। ਜੇਕਰ ਤੁਸੀਂ ਕਿਸੇ ਇਨਸਾਨ ਨਾਲ ਮੁਹੱਬਤ ਕਰਦੇ ਹੋ ਤਾਂ ਉਹ ਤੁਹਾਡੀ ਕਮਜ਼ੋਰੀ ਬਣ ਸਕਦੀ ਹੈ, ਪਰ ਜੇਕਰ ਤੁਸੀਂ ਰੱਬ ਨਾਲ ਪਿਆਰ ਕਰੋਗੇ ਤਾਂ ਉਹ ਤੁਹਾਡੀ ਤਾਕਤ ਬਣ ਜਾਂਦੀ ਹੈ। ਕਿਸੇ ਜੀਵ ਨੂੰ ਦੁਖੀ ਕਰਕੇ ਕੋਈ ਵੀ ਸੁਖੀ ਨਹੀਂ ਰਹਿ ਸਕਦਾ। ਗਰੀਬੀ ਤੇ ਕਠਿਨਾਈਆਂ ਤੋਂ ਮਿਲਿਆ ਸਬਕ ਇਨਸਾਨ ਨੂੰ ਅੰਦਰੋਂ ਮਜ਼ਬੂਤ ਬਣਾਉਂਦਾ ਹੈ।
ਜਦੋਂ ਭਰੋਸਾ ਕਮਜ਼ੋਰ ਹੁੰਦਾ ਹੈ ਤਾਂ ਇਨਸਾਨ ਦੇ ਕਰਮ ਅਧਰਮੀ ਹੋ ਜਾਂਦੇ ਨੇ ਤੇ ਅਜਿਹੇ ਹੀ ਅਧਰਮੀ ਕਰਮ ਉਸ ਨੂੰ ਵਿਨਾਸ਼ ਵੱਲ ਲੈ ਜਾਂਦੇ ਨੇ। ਜਨਮ ਲੈਣ ਵਾਲੇ ਲਈ ਮੌਤ ਓਨੀ ਹੀ ਯਕੀਨੀ ਹੈ ਜਿੰਨਾ ਕੁ ਮੌਤ ਤੋਂ ਬਾਅਦ ਪੁਨਰ ਜਨਮ। ਇਸ ਲਈ ਜੋ ਅਟਲ ਹੈ ਉਹਦੇ ਉੱਪਰ ਸੋਗ ਨਾ ਕਰੋ। ਜੋ ਲੋਕ ਤੁਹਾਨੂੰ ਚੋਟ ਪਹੁੰਚਾਉਂਦੇ ਨੇ ਉਹਨਾਂ ਦੀ ਪਰਵਾਹ ਕਰਨੀ ਛੱਡ ਦਿਓ, ਕਿਉਂਕਿ ਜਦੋਂ ਤੁਸੀਂ ਉਹਨਾਂ ਦੀ ਪਰਵਾਹ ਨਹੀਂ ਕਰੋਗੇ ਤਾਂ ਉਹ ਵੀ ਤੁਹਾਨੂੰ ਚੋਟ ਪਹੁੰਚਾਉਣੀ ਬੰਦ ਕਰ ਦੇਣਗੇ। ਜਿਵੇਂ ਕੁਝ ਕੁ ਨਿੰਬੂ ਦੀਆਂ ਬੂੰਦਾਂ ਦੁੱਧ ਤੇ ਪਾਣੀ ਨੂੰ ਵੱਖ ਕਰ ਦਿੰਦੀਆਂ ਨੇ, ਉਵੇਂ ਹੀ ਪੈਸੇ ਦਾ ਥੋੜ੍ਹਾ ਜਿਹਾ ਹੰਕਾਰ ਵੀ ਰਿਸ਼ਤਿਆਂ ਨੂੰ ਤੋੜ ਦਿੰਦਾ ਹੈ, ਚਾਹੇ ਉਹ ਪਿਓ ਪੁੱਤ ਦਾ ਹੋਵੇ, ਭੈਣ ਭਰਾ ਦਾ ਜਾਂ ਫਿਰ ਦੋਸਤੀ ਦਾ। ਸਾਨੂੰ ਇੰਨਾ ਕਮਜ਼ੋਰ ਨਹੀਂ ਬਣਨਾ ਚਾਹੀਦਾ ਕਿ ਕੋਈ ਵੀ ਸਾਨੂੰ ਤੋੜ ਸਕੇ, ਸਗੋਂ ਇੰਨੇ ਮਜ਼ਬੂਤ ਬਣਨਾ ਚਾਹੀਦਾ ਹੈ ਕਿ ਜਿਹੜਾ ਵੀ ਸਾਨੂੰ ਤੋੜਨ ਦੀ ਕੋਸ਼ਿਸ਼ ਕਰੇ ਉਹ ਆਖਰ ਖੁਦ ਹੀ ਟੁੱਟ ਜਾਵੇ। ਹਥਿਆਰ ਸਿਰਫ ਸਰੀਰ ਨੂੰ ਜ਼ਖਮੀ ਕਰਦੇ ਨੇ, ਪਰ ਸ਼ਬਦ ਆਤਮਾ ਨੂੰ ਗਹਿਰਾਈ ਤੱਕ ਚੋਟ ਪਹੁੰਚਾ ਸਕਦੇ ਨੇ। ਸਰੀਰ ਦੇ ਜ਼ਖਮ ਤਾਂ ਸਮੇਂ ਨਾਲ ਠੀਕ ਹੋ ਜਾਂਦੇ ਨੇ, ਪਰ ਸ਼ਬਦਾਂ ਨਾਲ ਲੱਗੀਆਂ ਚੋਟਾਂ ਆਤਮਾ ਤੇ ਡੂੰਘਾ ਅਸਰ ਛੱਡ ਸਕਦੀਆਂ ਨੇ। ਜੋ ਵਿਅਕਤੀ ਆਪਣੇ ਸਾਰੇ ਕਰਮ ਤੇ ਆਪਣਾ ਅਸਤਿਤਵ ਰੱਬ ਦੇ ਚਰਨਾਂ ਵਿੱਚ ਸਮਰਪਿਤ ਕਰ ਦਿੰਦਾ ਹੈ, ਉਹੀ ਉਸ ਦੀ ਸੱਚੀ ਮਿਹਰ ਹਾਸਲ ਕਰ ਸਕਦਾ ਹੈ। ਅਜਿਹਾ ਇਨਸਾਨ ਆਪਣੇ ਕਰਮਾਂ ਦੇ ਬੰਧਨ ਵਿੱਚ ਕਦੇ ਨਹੀਂ ਫਸਦਾ। ਇਸ ਲਈ ਇਹ ਗਿਆਨ ਆਪਣੇ ਜੀਵਨ ਵਿੱਚ ਅਪਣਾਓ ਤੇ ਹਰ ਕਰਮ ਨਿਰਮਲ ਭਾਵ ਤੇ ਸਮਰਪਣ ਨਾਲ ਕਰੋ। ਜਿਵੇਂ ਅੱਗ ਸੁੱਕੀ ਲੱਕੜੀ ਨੂੰ ਸਾੜ ਦਿੰਦੀ ਹੈ, ਉਵੇਂ ਹੀ ਗੁਰੂ ਤੋਂ ਮਿਲਿਆ ਗਿਆਨ ਲਗਾਤਾਰ ਕਰਮਸ਼ੀਲ ਵਿਅਕਤੀ ਦੀ ਅਗਿਆਨਤਾ ਨੂੰ ਨਸ਼ਟ ਕਰ ਦਿੰਦਾ ਹੈ। ਹਰ ਕਿਸੇ ਦੀ ਯਾਤਰਾ ਵੱਖਰੀ ਹੁੰਦੀ ਹੈ। ਜੇਕਰ ਅਸੀਂ ਆਪਣੀ ਯਾਤਰਾ ਦੀ ਤੁਲਨਾ ਹੋਰਾਂ ਨਾਲ ਕਰਨ ਲੱਗੀਏ ਤਾਂ ਅਸੀਂ ਆਪਣਾ ਆਤਮ ਵਿਸ਼ਵਾਸ ਤੇ ਅੰਦਰੂਨੀ ਸ਼ਾਂਤੀ ਗਵਾ ਬੈਠਦੇ ਹਾਂ। ਸਾਨੂੰ ਹੋਰਾਂ ਦੀ ਕਾਮਯਾਬੀ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ, ਨਾ ਕਿ ਈਰਖਾ ਕਰਨੀ ਜਾਂ ਆਪਣੇ ਆਪ 'ਚ ਅਸੁਰੱਖਿਆ ਮਹਿਸੂਸ ਕਰਨੀ ਚਾਹੀਦੀ ਹੈ। ਜੇ ਅਸੀਂ ਆਪਣੀ ਜ਼ਿੰਦਗੀ ਨੂੰ ਸਮਝਦਾਰੀ ਤੇ ਸਮਰਿੱਧੀ ਵਾਲੀ ਬਣਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਹੋਰਾਂ ਦੀ ਚੰਗਿਆਈ ਤੋਂ ਸਿੱਖਣਾ ਚਾਹੀਦਾ ਹੈ, ਪਰ ਇਹ ਤਦ ਹੀ ਸੰਭਵ ਹੈ ਜਦੋਂ ਅਸੀਂ ਆਪਣੇ ਰਾਹ ਨੂੰ ਜਾਣੀਏ ਤੇ ਉਸ ਨੂੰ ਪੂਰੇ ਭਰੋਸੇ ਤੇ ਸੱਚੇ ਮਨ ਨਾਲ ਅਪਣਾਈਏ। ਹੋਰਾਂ ਦੀ ਨਕਲ ਕਰਦਿਆਂ ਅਕਸਰ ਅਸੀਂ ਆਪਣੀ ਅਸਲ ਪਹਿਚਾਣ ਗੁਆ ਬੈਠਦੇ ਹਾਂ। ਜ਼ਿੰਦਗੀ ਵਿੱਚ ਕਦੇ ਵੀ ਕੁਝ ਗਲਤ ਹੋ ਜਾਵੇ ਤਾਂ ਘਬਰਾਉਣ ਦੀ ਲੋੜ ਨਹੀਂ। ਜਿਵੇਂ ਪਨੀਰ ਬਣਾਉਣ ਵਾਲੇ ਦੁੱਧ ਦੇ ਫਟਣ ਤੇ ਪਰੇਸ਼ਾਨ ਨਹੀਂ ਹੁੰਦੇ, ਉਸੇ ਤਰ੍ਹਾਂ ਤੁਸੀਂ ਵੀ ਆਪਣੀਆਂ ਮੁਸ਼ਕਲਾਂ ਵਿੱਚੋਂ ਰਾਹ ਕੱਢ ਲਓਗੇ। ਕਈ ਵਾਰ ਜੋ ਟੁੱਟਦਾ ਹੈ ਉਹੀ ਨਵੀਂ ਸ਼ੁਰੂਆਤ ਬਣ ਜਾਂਦਾ ਹੈ। ਜ਼ਿੰਦਗੀ ਵਿੱਚ ਅਸਲ ਕਮਾਈ ਦੌਲਤ ਨਾਲ ਨਹੀਂ, ਸਗੋਂ ਚੰਗੇ ਰਿਸ਼ਤਿਆਂ ਤੇ ਨੇਕ ਕਰਮਾਂ ਨਾਲ ਅੰਕੀ ਜਾਂਦੀ ਹੈ। ਪੈਸਾ ਆਉਂਦਾ ਤੇ ਜਾਂਦਾ ਰਹਿੰਦਾ ਹੈ, ਪਰ ਪਿਆਰ, ਇੱਜ਼ਤ ਤੇ ਨੇਕੀ ਹਮੇਸ਼ਾ ਨਾਲ ਨਿਭਦੀ ਹੈ।
ਆਖਰੀ ਯਾਤਰਾ ਵਿੱਚ ਉਮੜੀ ਭੀੜ ਇਹੀ ਦੱਸਦੀ ਹੈ ਕਿ ਇਨਸਾਨ ਨੇ ਜ਼ਿੰਦਗੀ ਵਿੱਚ ਕੀ ਕਮਾਇਆ ਹੈ। ਖਾਲੀ ਥਾਂ ਨੂੰ ਕੋਈ ਹੋਰ ਪੂਰਾ ਕਰ ਦਿੰਦਾ ਹੈ। ਇਸ ਲਈ ਆਪਣੇ ਭਾਗਾਂ ਨੂੰ ਸਵੀਕਾਰ ਕਰੋ ਤੇ ਉਹਨਾਂ ਵਿੱਚ ਖੁਸ਼ ਰਹੋ। ਖੁਸ਼ ਉਹੀ ਹੁੰਦਾ ਹੈ ਜੋ ਆਪਣੇ ਹਾਲਾਤ ਵਿੱਚ ਸੰਤੁਸ਼ਟ ਰਹਿਣਾ ਸਿੱਖ ਲੈਂਦਾ ਹੈ। ਜੇਕਰ ਜੀਵਨ ਵਿੱਚ ਸੱਚੀ ਖੁਸ਼ੀ ਚਾਹੀਦੀ ਹੈ ਤਾਂ ਦੂਸਰਿਆਂ ਦੀ ਮਦਦ ਕਰਿਆ ਕਰੋ। ਚੀਜ਼ਾਂ ਨੂੰ ਦਿਲ ਨਾਲ ਲਾਉਣਾ ਬੰਦ ਕਰੋ। ਉਹ ਦਿਨ ਸਭ ਤੋਂ ਸੋਹਣਾ ਹੁੰਦਾ ਹੈ ਜਦੋਂ ਤੁਸੀਂ ਮੁਸਕਰਾ ਕੇ ਆਪਣੀ ਮਾਂ ਨਾਲ ਗੱਲ ਕਰਦੇ ਹੋ। ਅਸਲ ਖੁਸ਼ੀ ਮੰਜ਼ਿਲ ਵਿੱਚ ਨਹੀਂ, ਸਗੋਂ ਉਸ ਰਸਤੇ ਵਿੱਚ ਲੁਕੀ ਹੋਈ ਹੁੰਦੀ ਹੈ ਜੋ ਅਸੀਂ ਪੂਰੀ ਲਗਨ ਨਾਲ ਤੈਅ ਕਰਦੇ ਹਾਂ। ਗਲਤੀਆਂ ਤੋਂ ਡਰੋ ਨਾ, ਕਿਉਂਕਿ ਇਹ ਇਸ ਗੱਲ ਦਾ ਸਬੂਤ ਨੇ ਕਿ ਤੁਸੀਂ ਕੋਸ਼ਿਸ਼ ਕਰ ਰਹੇ ਹੋ। ਜ਼ਿੰਦਗੀ ਦੀਆਂ ਜ਼ਿਆਦਾਤਰ ਪਰੇਸ਼ਾਨੀਆਂ ਤੁਹਾਡੀ ਇੱਛਾ ਸ਼ਕਤੀ ਦੇ ਅੱਗੇ ਛੋਟੀਆਂ ਪੈ ਜਾਂਦੀਆਂ ਨੇ। ਨਕਾਰਾਤਮਕ ਸੋਚ ਹਾਲਾਤਾਂ ਨੂੰ ਹੋਰ ਵਿਗਾੜ ਦਿੰਦੀ ਹੈ। ਇਸ ਲਈ ਹਮੇਸ਼ਾ ਸਕਾਰਾਤਮਕ ਰਹੋ। ਭਾਗਾਂ ਦੀਆਂ ਲਕੀਰਾਂ ਮਿਟਾ ਕੇ ਰੱਬ ਦੀ ਮਹਿਮਾ ਨੂੰ ਨਹੀਂ ਮਿਟਾਇਆ ਜਾ ਸਕਦਾ। ਜੇਕਰ ਸਭ ਕੁਝ ਸਿਰਫ ਚਾਹੁਣ ਨਾਲ ਮਿਲ ਜਾਂਦਾ ਤਾਂ ਫਿਰ ਰੱਬ ਦੀ ਲੋੜ ਹੀ ਨਾ ਹੁੰਦੀ। ਇਸ ਲਈ ਆਪਣੀ ਮਿਹਨਤ ਤੇ ਭਰੋਸਾ ਰੱਖੋ ਤੇ ਹਰ ਹਾਲਤ ਵਿੱਚ ਕੋਸ਼ਿਸ਼ ਕਰਦੇ ਰਹੋ। ਸਹੀ ਇਨਸਾਨ ਉਹੀ ਹੁੰਦਾ ਹੈ ਜੋ ਤੁਹਾਡੀ ਲੋੜ ਨਾ ਹੋਣ ਦੇ ਬਾਵਜੂਦ ਤੁਹਾਡੀ ਆਦਤ ਬਣ ਜਾਵੇ। ਜੀਵਨ ਵਿੱਚ ਕਈ ਵਾਰੀ ਸਭ ਕੁਝ ਬਿਖਰ ਜਾਂਦਾ ਹੈ, ਰਿਸ਼ਤੇ, ਸੁਪਨੇ, ਉਮੀਦਾਂ, ਪਰ ਯਾਦ ਰੱਖੋ, ਉਹੀ ਵਿਅਕਤੀ ਅਸਲੀ ਤਾਕਤ ਪਾਉਂਦਾ ਹੈ ਜੋ ਡਿੱਗ ਕੇ ਫਿਰ ਉੱਠਦਾ ਹੈ। ਰਿਸ਼ਤਿਆਂ ਨੂੰ ਸਮਾਂ ਦਿਓ, ਨਹੀਂ ਤਾਂ ਇੱਕ ਦਿਨ ਅਜਿਹਾ ਆਵੇਗਾ ਜਦੋਂ ਤੁਹਾਡੇ ਕੋਲ ਸਮਾਂ ਤਾਂ ਹੋਵੇਗਾ ਪਰ ਰਿਸ਼ਤੇ ਨਹੀਂ ਬਚਣਗੇ। ਅਸੀਂ ਸਮੇਂ ਤੇ ਰਿਸ਼ਤਿਆਂ ਦੀ ਅਹਿਮੀਅਤ ਉਦੋਂ ਸਮਝਦੇ ਹਾਂ ਜਦੋਂ ਉਹ ਸਾਡੇ ਕੋਲ ਨਹੀਂ ਹੁੰਦੇ। ਜੋ ਰਿਸ਼ਤਾ ਸੱਚਾ ਹੁੰਦਾ ਹੈ ਉਹ ਤੁਹਾਡਾ ਸਾਥ ਹਰ ਹਾਲਤ ਵਿੱਚ ਨਿਭਾਏਗਾ, ਪਰ ਜੋ ਲੋਕ ਸਿਰਫ ਆਪਣੇ ਫਾਇਦੇ ਲਈ ਆਉਂਦੇ ਨੇ ਉਹ ਔਖੇ ਸਮੇਂ ਵਿੱਚ ਤੁਹਾਨੂੰ ਛੱਡ ਦੇਣਗੇ। ਇਸ ਲਈ ਰਿਸ਼ਤਿਆਂ ਦੀ ਅਸਲੀ ਪਹਿਚਾਣ ਉਸ ਸਮੇਂ ਤੇ ਹੀ ਹੁੰਦੀ ਹੈ। ਕਿਸੇ ਵੀ ਇਨਸਾਨ ਬਾਰੇ ਪੂਰੀ ਸੱਚਾਈ ਜਾਣੇ ਬਿਨਾਂ ਉਹਨੂੰ ਗਲਤ ਨਾ ਸਮਝੋ। ਸੁਣੀਆਂ ਸੁਣਾਈਆਂ ਗੱਲਾਂ ਉੱਤੇ ਯਕੀਨ ਕਰਨਾ ਭਰਮ ਪੈਦਾ ਕਰਦਾ ਹੈ। ਕਦੇ ਨਾ ਸੋਚੋ ਕਿ ਤੁਸੀਂ ਇਕੱਲੇ ਹੋ, ਸਗੋਂ ਇਹ ਸਮਝ ਲਓ ਕਿ ਤੁਸੀਂ ਇਕੱਲੇ ਹੀ ਕਾਫੀ ਹੋ। ਆਪਣੀਆਂ ਭਾਵਨਾਵਾਂ ਹਰ ਕਿਸੇ ਨਾਲ ਨਾ ਸਾਂਝੀਆਂ ਕਰੋ, ਸਗੋਂ ਇਹ ਦੇਖੋ ਕਿ ਕੌਣ ਤੁਹਾਨੂੰ ਅਸਲ ਵਿੱਚ ਸਮਝਦਾ ਹੈ ਤੇ ਕੌਣ ਸਿਰਫ ਤੁਹਾਡੀ ਮੌਜੂਦਗੀ ਦਾ ਫਾਇਦਾ ਚੁੱਕਦਾ ਹੈ। ਸਮਾਂ ਤੁਹਾਨੂੰ ਸਹਿਣ ਦੀ ਤਾਕਤ ਸਿਖਾ ਦੇਵੇਗਾ। ਕੁਝ ਜ਼ਖਮ ਰੋਣ ਨਾਲ ਨਹੀਂ, ਸਗੋਂ ਸਹਿਣਸ਼ੀਲਤਾ ਨਾਲ ਭਰਦੇ ਨੇ। ਗੁੱਸਾ ਕਰਨ ਦਾ ਹੱਕ ਸਿਰਫ ਆਪਣਿਆਂ ਨੂੰ ਹੁੰਦਾ ਹੈ, ਬੇਗਾਨਿਆਂ ਦੇ ਸਾਹਮਣੇ ਤਾਂ ਸਾਨੂੰ ਮੁਸਕਰਾਉਣਾ ਹੀ ਪੈਂਦਾ ਹੈ।
ਬੁਰਾਈ ਨੂੰ ਮਿਟਾਉਣ ਲਈ ਉਸ ਨੂੰ ਮਾਰਨ ਦੀ ਲੋੜ ਨਹੀਂ ਹੁੰਦੀ, ਉਹ ਆਪਣੇ ਹੀ ਭਾਰ ਨਾਲ ਹੇਠਾਂ ਦੱਬ ਜਾਂਦੀ ਹੈ। ਬਿਲਕੁਲ ਉਸੇ ਤਰ੍ਹਾਂ ਜਿਵੇਂ ਕੂੜਾ ਪਾਣੀ ਦੇ ਵਹਾਅ ਨਾਲ ਕੰਢੇ ਤੇ ਆ ਜਾਂਦਾ ਹੈ। ਸ਼ਾਂਤੀ ਇਸ ਦੁਨੀਆ ਦੀ ਸਭ ਤੋਂ ਕੀਮਤੀ ਦੌਲਤ ਹੈ, ਪਰ ਹਰ ਕਿਸੇ ਦੇ ਨਸੀਬ ਵਿੱਚ ਨਹੀਂ ਹੁੰਦੀ। ਜੇਕਰ ਮਾੜਾ ਸਮਾਂ ਆਵੇ ਤਾਂ ਨਿਰਾਸ਼ ਨਾ ਹੋਵੋ, ਕਿਉਂਕਿ ਕਈ ਵਾਰ ਸਭ ਤੋਂ ਔਖੇ ਪਲ ਸਾਨੂੰ ਸਭ ਤੋਂ ਸੱਚੇ ਲੋਕਾਂ ਨਾਲ ਮਿਲਾਉਣ ਲਈ ਆਉਂਦੇ ਨੇ। ਰਿਸ਼ਤਿਆਂ ਦੀ ਕਦਰ ਸਮੇਂ ਤੇ ਕਰੋ, ਕਿਉਂਕਿ ਬਾਅਦ ਵਿੱਚ ਸੁੱਕੇ ਰੁੱਖਾਂ ਨੂੰ ਪਾਣੀ ਦੇਣ ਨਾਲ ਹਰਿਆਲੀ ਦੀ ਉਮੀਦ ਕਰਨੀ ਬੇਕਾਰ ਹੈ। ਹੰਕਾਰ ਨਾਲ ਅੰਨ੍ਹਾ ਵਿਅਕਤੀ ਨਾ ਆਪਣੀਆਂ ਗਲਤੀਆਂ ਵੇਖ ਸਕਦਾ ਹੈ ਤੇ ਨਾ ਹੀ ਹੋਰਾਂ ਦੀ ਚੰਗਿਆਈ। ਹਰ ਕੋਈ ਤੁਹਾਨੂੰ ਸਮਝੇ ਇਹ ਜ਼ਰੂਰੀ ਨਹੀਂ ਹੈ, ਕਿਉਂਕਿ ਤਰਾਜ਼ੂ ਸਿਰਫ ਭਾਰ ਦੱਸ ਸਕਦਾ ਹੈ, ਕਿਸੇ ਵਿਅਕਤੀ ਦੀ ਕੀਮਤ ਨਹੀਂ। ਰੱਬ ਦੀ ਦੇਣ ਕਦੇ ਘੱਟ ਨਹੀਂ ਹੁੰਦੀ, ਸਿਰਫ ਸਾਡੀਆਂ ਅਨੰਤ ਇੱਛਾਵਾਂ ਸਾਨੂੰ ਹੋਰ ਜ਼ਿਆਦਾ ਚਾਹੁਣ ਲਈ ਮਜਬੂਰ ਕਰਦੀਆਂ ਨੇ। ਸੱਚਾ ਸੰਤੋਖ ਉਹੀ ਹੁੰਦਾ ਹੈ ਜੋ ਸਾਨੂੰ ਉਪਲਬਧੀਆਂ ਵਿੱਚ ਖੁਸ਼ੀ ਮਨਾਉਣਾ ਸਿਖਾਉਂਦਾ ਹੈ। ਬਾਹਰੀ ਰੂਪ ਨਾਲ ਕੋਈ ਫਰਕ ਨਹੀਂ ਪੈਂਦਾ, ਅਸਲੀ ਪਛਾਣ ਵਿਚਾਰਾਂ ਨਾਲ ਬਣਦੀ ਹੈ। ਲੋਕ ਤੁਹਾਨੂੰ ਤੁਹਾਡੀ ਸ਼ਕਲ, ਬੋਲੀ ਜਾਂ ਤਾਕਤ ਨਾਲ ਨਹੀਂ, ਸਗੋਂ ਤੁਹਾਡੀ ਸੋਚ ਤੇ ਕਰਮਾਂ ਨਾਲ ਪਛਾਣਦੇ ਨੇ। ਹਮੇਸ਼ਾ ਜਵਾਬ ਦੇਣਾ ਲਾਜ਼ਮੀ ਨਹੀਂ ਹੁੰਦਾ, ਪਰ ਜੇ ਤੁਸੀਂ ਹਮੇਸ਼ਾ ਚੁੱਪ ਰਹੋਗੇ ਤਾਂ ਲੋਕ ਆਪਣੀਆਂ ਹੱਦਾਂ ਭੁੱਲ ਜਾਣਗੇ। ਚੁੱਪ ਰਹਿਣਾ ਉਦੋਂ ਤੱਕ ਚੰਗਾ ਹੈ ਜਦੋਂ ਤੱਕ ਇਹ ਆਤਮ ਸਨਮਾਨ ਨੂੰ ਠੇਸ ਨਾ ਪਹੁੰਚਾਏ। ਲੋੜ ਪੈਣ ਤੇ ਸੱਚ ਕਹਿਣ ਦੀ ਹਿੰਮਤ ਰੱਖੋ। ਹੰਕਾਰੀ ਉਹੀ ਹੁੰਦਾ ਹੈ ਜਿਸ ਨੂੰ ਬਿਨਾਂ ਸੰਘਰਸ਼ ਕੀਤੇ ਸਭ ਕੁਝ ਮਿਲ ਜਾਂਦਾ। ਜਿਹੜਾ ਮਿਹਨਤ ਨਾਲ ਸਭ ਕੁਝ ਹਾਸਲ ਕਰਦਾ ਹੈ, ਉਹੀ ਮਿਹਨਤ ਦੀ ਅਸਲੀ ਕੀਮਤ ਸਮਝ ਸਕਦਾ ਹੈ। ਚਾਹੇ ਕਿੰਨੀਆਂ ਵੀ ਔਖਿਆਈਆਂ ਆਉਣ, ਬਸ ਚੱਲਦੇ ਰਹੋ। ਜਦੋਂ ਤੱਕ ਆਤਮ ਵਿਸ਼ਵਾਸ ਜ਼ਿੰਦਾ ਹੈ, ਉਦੋਂ ਤੱਕ ਕੋਈ ਵੀ ਹਾਰ ਨਹੀਂ ਹੁੰਦੀ। ਸਮੇਂ ਦੇ ਵਾਂਗ ਬਣ ਜਾਓ, ਜੋ ਤੁਹਾਡੀ ਕਦਰ ਨਹੀਂ ਕਰਦਾ ਉਸ ਨੂੰ ਦੁਬਾਰਾ ਨਾ ਮਿਲੋ। ਸਮੇਂ ਤੇ ਵਿਅਕਤੀ ਦੋਹਾਂ ਦੀ ਪਛਾਣ ਜ਼ਰੂਰੀ ਹੈ, ਕਿਉਂਕਿ ਜੋ ਇਹਨਾਂ ਦੀ ਕਦਰ ਨਹੀਂ ਕਰਦਾ ਉਹ ਦੇਰ ਨਾਲ ਹੀ ਸਹੀ, ਪਰ ਪਛਤਾਉਂਦਾ ਜ਼ਰੂਰ ਹੈ। ਇਹ ਜੀਵਨ ਦਾ ਸੱਚ ਹੈ ਕਿ ਜਿਹੜਾ ਖੁਦ ਨੂੰ ਬਦਲਣ ਦੀ ਕੋਸ਼ਿਸ਼ ਕਰਦਾ ਹੈ, ਉਹੀ ਅੱਗੇ ਵਧਦਾ ਹੈ। ਜੋ ਆਪਣੇ ਆਤਮ ਸਨਮਾਨ ਲਈ ਖੜਾ ਹੁੰਦਾ ਹੈ, ਉਹੀ ਅਸਲੀ ਤਾਕਤਵਰ ਹੁੰਦਾ ਹੈ, ਤੇ ਜੋ ਸੱਚਾਈ ਤੇ ਇਮਾਨਦਾਰੀ ਦੇ ਰਸਤੇ ਤੇ ਚੱਲਦਾ ਹੈ, ਉਸ ਨੂੰ ਆਖਰ ਵਿੱਚ ਜਿੱਤ ਜ਼ਰੂਰ ਮਿਲਦੀ ਹੈ। ਜਿਹੜਾ ਵਿਅਕਤੀ ਬੋਲਣਾ ਬੰਦ ਕਰ ਦਿੰਦਾ ਹੈ, ਉਹ ਕਮਜ਼ੋਰ ਨਹੀਂ ਹੁੰਦਾ। ਕਈ ਵਾਰ ਮੌਨ ਸਭ ਤੋਂ ਵੱਡਾ ਉੱਤਰ ਬਣ ਜਾਂਦਾ ਹੈ।
ਜੋ ਲੋਕ ਤੁਹਾਡੇ ਨਾਲ ਈਰਖਾ ਕਰਦੇ ਨੇ, ਉਹਨਾਂ ਨਾਲ ਘਿਰਣਾ ਨਾ ਕਰੋ, ਕਿਉਂਕਿ ਉਹਨਾਂ ਦੀ ਈਰਖਾ ਇਹ ਸਬੂਤ ਹੈ ਕਿ ਤੁਸੀਂ ਉਹਨਾਂ ਤੋਂ ਚੰਗੇ ਹੋ। ਈਰਖਾ ਇਹ ਵੀ ਦਿਖਾਉਂਦੀ ਹੈ ਕਿ ਤੁਸੀਂ ਉਹ ਉਚਾਈ ਛੂਹ ਲਈ ਹੈ ਜਿੱਥੇ ਹਰ ਕੋਈ ਨਹੀਂ ਪਹੁੰਚ ਸਕਦਾ। ਇਸ ਦੁਨੀਆ ਵਿੱਚ ਪ੍ਰਾਰਥਨਾ ਤੋਂ ਵੱਡਾ ਕੋਈ ਸਹਾਰਾ ਨਹੀਂ ਤੇ ਈਸ਼ਵਰ ਤੋਂ ਵੱਡਾ ਕੋਈ ਸੱਚਾ ਸੁਣਨ ਵਾਲਾ ਨਹੀਂ। ਜੋ ਵਿਅਕਤੀ ਸੱਚੇ ਦਿਲ ਨਾਲ ਮਿਹਨਤ ਕਰਦਾ ਹੈ, ਉਹਦੀ ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ। ਜੀਵਨ ਦੇ ਉਤਾਰ ਚੜ੍ਹਾਵ ਨੇ ਸਿਖਾਇਆ ਕਿ ਆਖਰਕਾਰ ਸੱਚਾ ਸਹਾਰਾ ਖੁਦ ਹੀ ਬਣਨਾ ਪੈਂਦਾ ਹੈ। ਚੰਗੇ ਲੋਕ ਤੁਹਾਡੀਆਂ ਖੁਸ਼ੀਆਂ ਵਿੱਚ ਸ਼ਾਮਲ ਹੁੰਦੇ ਨੇ, ਪਰ ਦੁੱਖ ਵਿੱਚ ਸਿਰਫ ਉਹੀ ਟਿਕਦੇ ਨੇ ਜੋ ਅਸਲ ਵਿੱਚ ਆਪਣੇ ਹੁੰਦੇ ਨੇ। ਗੁੱਸਾ, ਝਗੜੇ ਤੇ ਟੋਕਣ ਦੀ ਆਦਤ ਸਿਰਫ ਆਪਣਿਆਂ ਨਾਲ ਹੀ ਹੁੰਦੀ ਹੈ, ਕਿਉਂਕਿ ਜੋ ਤੁਹਾਡੀ ਪਰਵਾਹ ਨਹੀਂ ਕਰਦਾ, ਉਹਨੂੰ ਤੁਹਾਨੂੰ ਸੁਧਾਰਨ ਦੀ ਚਿੰਤਾ ਵੀ ਨਹੀਂ ਹੁੰਦੀ। ਦੁਨੀਆ ਵਿੱਚ ਸਵਾਰਥੀ ਲੋਕ ਸਿਰਫ ਆਪਣਾ ਫਾਇਦਾ ਦੇਖਦੇ ਨੇ, ਪਰ ਜੋ ਸੱਚਮੁੱਚ ਤੁਹਾਡਾ ਭਲਾ ਚਾਹੁੰਦੇ ਨੇ, ਉਹ ਤੁਹਾਨੂੰ ਸਹੀ ਰਾਹ ਦਿਖਾਉਣ ਦੀ ਕੋਸ਼ਿਸ਼ ਕਰਨਗੇ, ਫਿਰ ਭਾਵੇਂ ਹੀ ਉਹ ਤੁਹਾਨੂੰ ਕੌੜੇ ਲੱਗਣ। ਧਨ ਦੇ ਲਾਲਚੀ ਲੋਕ ਕਦੇ ਵੀ ਵਫਾਦਾਰ ਨਹੀਂ ਹੋ ਸਕਦੇ। ਜੋ ਪੈਸੇ ਨਾਲ ਪਿਆਰ ਕਰਦਾ ਹੈ, ਉਹ ਰਿਸ਼ਤਿਆਂ ਨੂੰ ਵੀ ਸੌਦੇ ਵਾਂਗ ਵੇਖਦਾ ਹੈ। ਮਹਾਨ ਵਿਅਕਤੀ ਉਹ ਨਹੀਂ ਜੋ ਉੱਚੇ ਅਹੁਦੇ ਤੇ ਹੋਵੇ, ਸਗੋਂ ਉਹ ਹੁੰਦਾ ਜੋ ਛੋਟੇ ਲੋਕਾਂ ਨੂੰ ਵੀ ਸਨਮਾਨ ਦਿੰਦਾ ਹੈ। ਜੋ ਸੱਚਮੁੱਚ ਵੱਡਾ ਹੁੰਦਾ ਹੈ, ਉਸ ਨੂੰ ਆਪਣੇ ਰੁਤਬੇ ਦਾ ਦਿਖਾਵਾ ਕਰਨ ਦੀ ਲੋੜ ਨਹੀਂ ਪੈਂਦੀ। ਜੋ ਸਹਿਣ ਦੀ ਸ਼ਕਤੀ ਰੱਖਦਾ ਹੈ, ਉਹੀ ਜੀਵਨ ਵਿੱਚ ਅੱਗੇ ਵਧਦਾ ਹੈ। ਜੇ ਕੋਈ ਤੁਹਾਡੀ ਤਾਰੀਫ ਕਰੇ ਤਾਂ ਤੁਰੰਤ ਬਹਿਕ ਨਾ ਜਾਓ, ਕਿਉਂਕਿ ਤਾਰੀਫਾਂ ਦੇ ਪੁਲ ਹੇਠਾਂ ਸਵਾਰਥ ਦੀ ਨਦੀ ਵਹਿੰਦੀ ਹੈ। ਸੋ ਸਮਝਦਾਰੀ ਨਾਲ ਪਛਾਣੋ ਕਿ ਕੌਣ ਸੱਚੇ ਦਿਲ ਨਾਲ ਪ੍ਰਸ਼ੰਸਾ ਕਰ ਰਿਹਾ ਹੈ ਤੇ ਕੌਣ ਆਪਣੇ ਸਵਾਰਥ ਲਈ। ਰੁਕਣਾ ਕਮਜ਼ੋਰੀ ਨਹੀਂ ਹੁੰਦੀ, ਪਰ ਆਪਣੇ ਧਰਮ, ਸੱਚਾਈ ਤੇ ਆਤਮ ਸਨਮਾਨ ਲਈ ਖੜੇ ਨਾ ਹੋਣਾ ਜਿਉਂਦੇ ਜੀ ਮਰ ਜਾਣ ਦੇ ਬਰਾਬਰ ਹੈ। ਹਾਲਾਤ ਚਾਹੇ ਜਿਵੇਂ ਵੀ ਹੋਣ, ਬਹਾਦਰ ਕਦੇ ਨਹੀਂ ਰੋਂਦੇ। ਸੱਚਾ ਯੋਧਾ ਉਹੀ ਹੁੰਦਾ ਹੈ ਜੋ ਸਿੱਖਣ ਦੀ ਇੱਛਾ ਨੂੰ ਕਦੇ ਨਹੀਂ ਛੱਡਦਾ ਤੇ ਆਪਣੀ ਹਿੰਮਤ ਕਦੇ ਨਹੀਂ ਹਾਰਦਾ। ਕਿਸ਼ਤੀ ਵਿੱਚ ਛੇਦ ਛੋਟਾ ਹੋਵੇ ਜਾਂ ਵੱਡਾ, ਆਖਰਕਾਰ ਉਹ ਡੁੱਬੇਗੀ ਹੀ। ਇਸੇ ਤਰ੍ਹਾਂ ਜੀਵਨ ਦੀਆਂ ਸਮੱਸਿਆਵਾਂ ਛੋਟੀਆਂ ਹੋਣ ਜਾਂ ਵੱਡੀਆਂ, ਜੇ ਉਹਨਾਂ ਨੂੰ ਅਣਡਿੱਠਾ ਕੀਤਾ ਜਾਵੇ ਤਾਂ ਫਿਰ ਉਹ ਸੰਤੁਲਨ ਵਿਗਾੜ ਸਕਦੀਆਂ ਨੇ। ਮੁਸ਼ਕਲਾਂ ਰੁਕਾਵਟ ਨਹੀਂ, ਸਗੋਂ ਮੌਕਾ ਦਿੰਦੀਆਂ ਨੇ ਜੋ ਤੁਹਾਡੀ ਉਡਾਣ ਦੀ ਉਚਾਈ ਵਧਾਉਂਦੀਆਂ ਨੇ। ਜੋ ਚੀਜ਼ਾਂ ਦਿਲ ਤੋਂ ਸ਼ੁਰੂ ਹੁੰਦੀਆਂ ਨੇ, ਉਹੀ ਟਿਕਦੀਆਂ ਨੇ। ਲੋੜ ਨਾਲ ਬਣੇ ਰਿਸ਼ਤੇ ਇੱਕ ਦਿਨ ਖਤਮ ਹੋ ਜਾਂਦੇ ਨੇ, ਪਰ ਸੱਚੇ ਭਾਵਨਾਤਮਕ ਰਿਸ਼ਤੇ ਸਮੇਂ ਦੀ ਕਸੌਟੀ ਤੇ ਖਰੇ ਉਤਰਦੇ ਨੇ।
ਜੇਕਰ ਕੋਈ ਅੱਖਾਂ ਸਾਹਮਣੇ ਨਾ ਹੋਵੇ ਤਾਂ ਕੀ ਹੋਇਆ, ਜੋ ਦਿਲ ਵਿੱਚ ਵਸਦਾ ਹੋਵੇ ਉਹ ਕਦੇ ਵੀ ਦੂਰ ਨਹੀਂ ਹੁੰਦਾ। ਪ੍ਰੇਮ, ਸਨੇਹ ਤੇ ਸੱਚੇ ਰਿਸ਼ਤੇ ਸਿਰਫ ਨੇੜੇ ਹੋਣ ਨਾਲ ਨਹੀਂ, ਸਗੋਂ ਭਾਵਨਾਵਾਂ ਦੀ ਗਹਿਰਾਈ ਨਾਲ ਤੈਅ ਹੁੰਦੇ ਨੇ। ਤੁਹਾਡੇ ਮਾਤਾ-ਪਿਤਾ ਤੁਹਾਡੀ ਸਫਲਤਾ ਦੀ ਰਾਹ ਦੇਖ ਰਹੇ ਨੇ, ਤਾਂ ਤੁਸੀਂ ਹਾਰ ਕਿਵੇਂ ਮੰਨ ਸਕਦੇ ਹੋ? ਉਹਨਾਂ ਦੀਆਂ ਉਮੀਦਾਂ ਉਹਨਾਂ ਦੇ ਸੰਘਰਸ਼ਾਂ ਤੋਂ ਵੀ ਵੱਧ ਕੇ ਨੇ। ਜਦੋਂ ਤੱਕ ਉਹਨਾਂ ਦੀਆਂ ਅੱਖਾਂ ਵਿੱਚ ਤੁਹਾਡੇ ਲਈ ਆਸ ਹੈ, ਉਦੋਂ ਤੱਕ ਤੁਹਾਡਾ ਹਰ ਸੰਘਰਸ਼ ਸਫਲ ਹੈ। ਜੋ ਵਿਅਕਤੀ ਹਰ ਵੇਲੇ ਸ਼ਿਕਾਇਤ ਕਰਦਾ ਰਹਿੰਦਾ ਹੈ, ਉਹ ਕਦੇ ਵੀ ਸੰਤੁਸ਼ਟ ਨਹੀਂ ਹੋ ਸਕਦਾ। ਜੀਵਨ ਵਿੱਚ ਸਾਥ ਉਹਨਾਂ ਲੋਕਾਂ ਦਾ ਦਿਓ ਜੋ ਔਖੇ ਵੇਲੇ ਵਿੱਚ ਵੀ ਤੁਹਾਡੇ ਨਾਲ ਖੜੇ ਰਹਿਣ। ਚੰਗਾ ਜੀਵਨ ਪੈਸੇ ਨਾਲ ਨਹੀਂ, ਸਗੋਂ ਚੰਗੇ ਸਾਥੀਆਂ ਨਾਲ ਬਣਦਾ ਹੈ। ਦੁੱਖ ਹਮੇਸ਼ਾ ਸਾਂਝਾ ਕਰਨ ਨਾਲ ਘੱਟ ਨਹੀਂ ਹੁੰਦਾ। ਕਈ ਵਾਰ ਇਹ ਹੋਰਾਂ ਲਈ ਸਿਰਫ ਇੱਕ ਮਨੋਰੰਜਨ ਬਣ ਜਾਂਦਾ ਹੈ। ਇਸ ਲਈ ਆਪਣੀਆਂ ਗੱਲਾਂ ਸੋਚ ਸਮਝ ਕੇ ਸਾਂਝੀਆਂ ਕਰੋ।